ਤੁਸੀਂ ਦੇਖਿਆ ਹੋਵੇਗਾ ਕਿ ਅ, ਚੋਰਾਂ ਵੱਲੋਂ ਜਿਹੜਾ ਘਰਾਂ ਦੇ ਬਾਹਰ ਗ- ਅ, ਗੱਡੀਆਂ ਦੀਆਂ ਜਿਹੜੀਆਂ ਸਟੱਪਣੀਆਂ ਜਿਹੜੀਆਂ ਚੋਰੀ ਕੀਤੀਆਂ ਜਾਂਦੀਆਂ, ਤਾਂ ਇੱਕ ਅਜਿਹਾ ਮਾਮਲਾ ਜਿਹੜਾ ਅੰਮ੍ਰਿਤਸਰ ਦੇ ਮਾਹਲ ਪਿੰਡ ਤੋਂ ਜਿਹੜਾ ਸਾਹਮਣੇ ਆਇਆ ਕਿ ਟਰੱਕ ਡਰਾਈਵਰ ਨੇ ਉਹਨਾਂ ਦੇ ਟਰੱਕਾਂ ਦੇ ਵਿੱਚੋਂ ਚੋਰਾਂ ਵੱਲੋਂ ਜਿਹੜਾ ਤੇਲ ਜਿਹੜਾ ਚੋਰੀ ਕੀਤਾ ਜਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅੰਮ੍ਰਿਤਸਰ ਦੇ ਰਾਮਤੀਰਥ ਰੋਡ ਮਾਹਲ ਪਿੰਡ ਦੀਆਂ, ਜਿੱਥੇ ਕਿ ਇਹ ਟਰੱਕ ਡਰਾਈਵਰ ਵੀਰ ਖਲੋਤੇ ਨੇ। ਇਹਨਾਂ ਦੇ ਜਿਹੜੇ ਅ, ਟਰੱਕ ਜਿਹੜੇ ਲੱਗੇ ਸੀ, ਤਾਂ ਰਾਤ ਨੂੰ ਇਨੋਵਾ ਗੱਡੀ ਦੇ ਵਿੱਚ ਕੁਝ ਵਿਅਕਤੀਆਂ ਵੱਲੋਂ ਆ ਕੇ ਜਿਹੜੇ ਤੇਲ ਚੋਰੀ ਕੀਤਾ ਗਿਆ। ਗੱਲਬਾਤ ਵੀ ਕਰਾਂਗੇ ਉਹਨਾਂ ਵੀਰਾਂ ਨਾਲ, ਕੀ ਕਹਿਣਾ ਆ। ਹਾਂਜੀ ਭਾਈ, ਕੀ ਨਾਂ ਜੀ?
ਮੇਰਾ ਨਾਮ ਸੋਨੂ ਹੈ ਜੀ।
ਤੇ ਕੀ ਗੱਲਬਾਤ ਹੋਈ ਜੀ?
ਭਾਜੀ, ਰਾਤ ਗੱਡੀਆਂ ਖੜ੍ਹਦੀਆਂ ਸਾਡੀਆਂ ਇੱਥੇ, ਕਾਰਾਂ ਵੀ ਸਾਡੀਆਂ ਇੱਥੇ ਖਲੋਤੀਆਂ, ਵੱਡੀਆਂ ਗੱਡੀਆਂ ਵੀ ਇੱਥੇ ਖਲੋਂਦੀਆਂ। ਅਤੇ ਅੱਜ ਤੜਕੇ ਹੀ ਚਾਰ ਵੱਜ ਕੇ ਪੰਤਾਲੀ ਮਿੰਟ 'ਤੇ ਨੋਵਾ ਸੀ ਗ੍ਰੇ ਕਲਰ ਦੀ, ਡਾਰਕ ਗ੍ਰੇ, ਮਤਲਬ ਕਿ ਜਿੱਦਾਂ ਬਲੈਕ ਸ਼ੇਡ ਜਿਹੀ ਮਾਰਦੀ ਗੱਡੀ। ਉਹ ਬੰ ਬੰਦੇ ਆਏ ਆ, ਤੇਲ ਕੱਢ ਕੇ ਲੈ ਗਏ, ਟੈਂਕੀ ਪੌਣੀ ਕੁ ਟੈਂਕੀ ਤੇਲ ਦੀ ਸੀ, ਖਾਲੀ ਕਰਕੇ ਅਗਾਂਹ ਗਏ ਟੈਂਕੀ। ਅਤੇ ਉਹ ਅਸੀਂ ਪਹਿਲਾਂ ਜਦੋਂ ਮੈਂ ਆ ਕੇ ਚੈੱਕ ਕੀਤਾ ਇੱਥੇ ਇੱਕ ਡੇਢ ਵਜੇ ਮੈਂ ਆਇਆ ਘਰੋਂ, ਸਾਹਮਣੇ ਘਰ ਆ ਆਪਣਾ, ਆ ਕੇ ਗੱਡੀ ਸਟਾਰਟ ਕੀਤੀ, ਗੱਡੀ ਬੰਦ ਹੋ ਗਈ। ਬਾਅਦ ਵੇਖਿਆ ਤਾਂ ਤੇਲ ਹੈ ਨਹੀਂ। ਫਿਰ ਮੈਨੂੰ ਸ਼ੱਕ ਪਿਆ ਵੀ ਤੇਲ ਕਿਸੇ ਨੇ ਕੱਢਿਆ।
ਕਿੰਨਾ ਕੁ ਜਿਹੜਾ ਨੁਕਸਾਨ ਹੋਇਆ, ਕਿੰਨਾ ਕੁ ਤੇਲ ਸੀ ਗੱਡੀ ਦੇ ਵਿੱਚ?
ਤੇਲ ਭਾਜੀ ਬਾਰਾਂ ਤੇਰਾਂ ਹਜ਼ਾਰ ਦਾ ਨੁਕਸਾਨ ਹੋ ਗਿਆ, ਯਾਨੀ ਕਿ ਹੁਣ ਅੰਦਾਜ਼ਾ ਨਹੀਂ, ਟੈਂਕੀ ਫੁੱਲ ਹੀ, ਉਹ 'ਚੋਂ ਚੱਕਰ ਵੀ ਲੱਗੇ ਆ, ਪੂਰਾ ਅੰਦਾਜ਼ਾ ਇੰਨਾ ਕੁ ਬਾਰਾਂ ਤੇਰਾਂ ਹਜ਼ਾਰ ਦਾ ਤੇਲ ਮਤਲਬ ਕਿ ਨਿਕਲ ਗਿਆ ਗੱਡੀ 'ਚੋਂ।
ਕਿਸ ਤਰ੍ਹਾਂ ਦੇਖਦੇ ਜਿਹੜੇ ਚ- ਚੋਰ ਜਿਹੜੇ ਐਦਾਂ ਦੀਆਂ ਵਾਰਦਾਤਾਂ ਕਰਦੇ, ਕਿਸ ਤਰ੍ਹਾਂ ਇਹਨੂੰ ਦੇਖਦੇ ਜੀ?
ਇਹ ਭਾਜੀ ਚੋਰ ਕਦੇ ਇਹਦੇ ਗਰੋਹ ਬੜਾ ਤਗੜਾ ਲੱਗਦਾ ਮੈਨੂੰ। ਇਹ ਚਾਰ ਸਵੇਰੇ ਇਹਨਾਂ ਦਾ ਇਹੋ ਹੀ ਹਾਲ ਆ। ਇਹਨਾਂ ਕੋਈ ਇਲਾਕਾ ਨਹੀਂ ਛੱਡਿਆ, ਛੇਹਰਟਾ ਨਹੀਂ ਛੱਡਿਆ, ਬੱਸ ਸਟੈਂਡ ਨਹੀਂ ਛੱਡਿਆ। ਪਹਿਲਾਂ ਵੀ ਦੋਵਾਂ ਗੱਡੀਆਂ ਤੇਲ ਨਿਕਲਿਆ। ਇਹ ਪਹਿਲੇ ਦਾ ਤਾਂ ਇਹਦਾ ਇਹ ਗੱਡੀ ਦਾ ਤਾਂ ਕਨਫਰਮ ਨਹੀਂ ਹੋ ਸਕਿਆ ਵੀ ਕਿੰਨੇ ਕੱਢਿਆ, ਕਿਉਂਕਿ ਇਹਨਾਂ ਨੂੰ ਪਤਾ ਲੱਗਾ। ਜਿਹੜਾ ਘੋੜੇ ਦਾ ਤੇਲ ਨਿਕਲਿਆ, ਉਹਨਾਂ 'ਚ ਫਿਰ ਵੀਡੀਓ ਸਾਹਮਣੇ ਕਢਾਈ, ਵੀਡੀਓ 'ਚ ਨੋਵਾ ਗੱਡੀ ਆ ਗਈ। ਤੇ ਉਹ ਵੀਰ ਮੈਨੂੰ ਇਹ ਤੋਂ ਪਹਿਲਾਂ ਦੱਸ ਕੇ ਵੀ ਇੱਦਾਂ ਨੋਵਾ, ਮੈਂ ਕਿਹਾ ਯਾਰ ਸਾਡੇ ਇੱਦਾਂ ਵੈਸੇ ਇਲਾਕੇ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ, ਸ਼ਾਇਦ ਹੋ ਸਕਦਾ ਕੋਈ ਅਮਲੀ ਉਮਲੀ ਨਾਲ ਕੋਈ ਕੱਢ ਕੇ ਲੈ ਗਿਆ ਹੋਵੇ। ਤੇ ਫਿਰ ਸੋਚਿਆ ਵੀ ਯਾਰ ਜਿਹੜੇ ਸਮੈਕੇ ਸਮੂਕੇ ਪੀਣ ਵਾਲੇ ਵੀ ਉਹ ਪਰ ਐਡਾ ਵੱਡਾ ਕਾਂਡ ਨਹੀਂ ਕਰ ਸਕਦੇ, ਉਹ ਨਿੱਕੇ ਮੋਟੀਆਂ ਚੋਰੀਆਂ ਚਾਰੀਆਂ ਕਰਦੇ ਆ। ਬਾਅਦ ਜਦੋਂ ਸਾਡਾ ਹੁਣ ਜਦੋਂ ਨਿਕਲਿਆ, ਅਸੀਂ ਹੁਣ ਕੈਮਰੇ 'ਚ ਆਪਣੇ ਕਢਾਇਆ ਤੇ ਕੈਮਰੇ ਪਤਾ ਲੱਗਾ ਜੋ ਜੀ ਨੋਵਾ ਗੱਡੀ ਆ ਗਈ। ਫਿਰ ਇਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਭਾਜੀ ਆ ਗਏ, ਬੰਦਾ ਉਹੀ ਹੈ ਜਿਹੜਾ ਮੈਂ ਤੁਹਾਡਾ ਕੱਢ ਕੇ ਗਿਆ ਤੇਲ। ਬਾਕੀ ਉਹਨਾਂ ਨੇ ਬੰਦਿਆਂ ਨੇ ਕੰਮ ਗਲਤ ਕੀਤਾ ਜਿਹੜਾ ਕੀਤਾ, ਵੀ ਤੁਸੀਂ ਨੋਵਾ ਵੀ ਕਿਹੜੇ ਮਾੜਾ ਬੰਦਾ ਰੱਖ ਨਹੀਂ ਸਕਦਾ, ਜਿੱਡੀ ਗੱਡੀ ਵੀ ਨਵੀਂ ਜਾਪਦੀ ਆ, ਤੇ ਮਾੜੇ ਘਰਾਂ ਦੇ ਬੱਚੇ ਨਹੀਂ ਹੈਗੇ, ਬੱਚੇ ਵੀ ਤਕੜੇ ਘਰਾਂ ਦੇ ਹੀ ਆ ਜਿਹੜੇ ਚਾਰ ਪੈਸੇ ਜਿੰਨਾ ਕੋਲ ਆ। ਤੇ ਫਿਰ ਵੀ ਮਰੂ ਮਰੂ ਕਰਨ ਦੇ ਲੋਕਾਂ ਨੇ ਚੋਰੀਆਂ ਕਰ ਕਰਕੇ ਤੇ ਆਪਣਾ ਗੁਜ਼ਾਰਾ ਕਰਨ ਦੇ ਉਹ। ਫਿਰ ਐਵੇਂ ਇਹੋ ਜਿਹੇ ਲਾਹਨਤ ਉਹਨਾਂ ਨੂੰ, ਲੱਖ ਲੱਖ ਲਾਹਨਤ ਮੇਰੇ ਵੱਲੋਂ ਉਹਨਾਂ ਨੂੰ, ਵੀ ਜਿਹੜਾ ਬੰਦਾ ਇਹ ਚੋਰੀਆਂ ਕਰਕੇ ਤੇ ਭੈਣ ਚੋ ਖਾਂਦੇ ਪੀਂਦੇ ਜੇ, ਤੁਹਾਡਾ ਬੇੜਾ ਗਰਕ ਹੋਣਾ ਹੀ ਹੋਣਾ। ਸਾਡੇ ਕੋਲ ਤਾਂ ਬਦਦੁਆਵਾਂ ਹੀ ਨਿਕਲਣੀਆਂ, ਅਸੀਂ ਤਾਂ ਬਦਦੁਆਵਾਂ ਦੇਣੀਆਂ ਤੁਹਾਨੂੰ ਵੀ ਤੁਹਾਡਾ ਰਵੇ ਕੱਖ ਨਾ।
ਅਕਸਰ ਦੇਖਦੇ ਹਾਂ ਕਿ ਪਹਿਲਾਂ ਤਾਂ ਗੱਡੀਆਂ ਦੀ ਜਿਹੜੀਆਂ ਸਟੱਪਣੀਆਂ ਲਾਈਆਂ ਜਾਂਦੀਆਂ ਨੇ, ਹੁਣ ਤਾਂ ਜਿਹੜਾ ਇਹ ਜਿਹੜਾ ਤੇਲ ਚੋਰੀ ਕਰਨ ਦਾ ਜਿਹੜਾ ਪਹਿਲਾ ਮਾਮਲਾ ਜਿਹੜਾ ਸਾਹਮਣੇ ਆਇਆ।
ਸਟੱਪਣੀਆਂ ਦੇ ਭਾਜੀ ਪਹਿਲਾਂ ਵੀ ਟਾਇਰ ਚੋਰੀ ਹੁੰਦੇ, ਹੁਣ ਵੀ ਹੋਏ ਆ। ਕੱਲ੍ਹ ਫੇਰ ਦੱਸਣ ਦਿਆ ਮੁੰਡਾ, ਕਹਿੰਦਾ ਸਾਡੇ ਲਾਗੋਂ ਚਮਰੰਗ ਰੋਡ ਤੋਂ ਉਤਰ ਗਈ ਜੋੜੀ, ਥੱਲੇ ਜੈਕ ਉੱਦਾਂ ਲੱਗਾ ਹੀ ਰਹਿਣ ਤਾ।
ਚੋਰ ਤੇ ਚੋਰੀ ਕਰੀ ਜਾਂਦੇ ਆ, ਚੋਰ ਨਹੀਂ ਪਿੱਛੇ ਹਟਦੇ, ਜਿੱਥੇ ਦਾਅ ਲੱਗਦਾ ਮਾਰਨ ਦੇ ਆਪਣਾ ਉਹ। ਤੇ ਆਹ ਜਿਹੜੀ ਨੋਵਾ ਦਾ ਇਹ ਤੇ ਬਹੁਤ ਜ਼ਿਆਦਾ ਹੀ ਇਹਨੇ ਕਹਿਰ ਕੀਤਾ, ਛਿਆੜੇ ਵਾਲੇ ਬੰਨੇ ਇੱਧਰ ਸਾਡੇ ਵਾਲੇ ਬੰਨੇ ਪੈ ਗਏ ਆ। ਇਹ ਨਵੇਂ ਤੋਂ ਨਵਾਂ ਇਲਾਕਾ ਲੱਭਦੇ, ਪਹਿਲਾਂ ਤੇ ਵੇਂਹਦੇ ਰਹਿੰਦੇ ਆ, ਟਾਰ ਟਾਰਗੇਟ ਕਰਦੇ ਨੇ ਵੀ ਗੱਡੀ ਕਿਹੜੀ ਕਿੱਥੇ ਖਲੋਂਦੀ ਆ ਆ ਕੇ। ਹੁਣ ਸਾਡੀਆਂ ਗੱਡੀਆਂ ਤਾਂ ਪੱਕੀਆਂ ਸਾਡੇ ਸਾਹਮਣੇ ਜਗ੍ਹਾ ਸਾਡੇ ਕੋਲ, ਤਾਂ ਅਸੀਂ ਤਾਂ ਇੱਥੇ ਖਿਲਾਰਨੀਆਂ ਆਪਣੀ ਜਗ੍ਹਾ ਦੀ, ਇੱਥੇ ਖਲੋਤੀਆਂ ਰਹਿੰਦੀਆਂ, ਸਾਹਮਣੇ ਘਰ ਆ ਆਪਣਾ। ਇਹਨਾਂ ਇਹ ਵੇਂਹਦੇ ਰਹੇ ਕਰੇ ਵੀ ਗੱਡੀਆਂ ਖਲੋਂਦੀਆਂ ਇੱਥੇ ਆ ਕੇ। ਹੁਣ ਲਾਗੇ ਟਿੱਪਰ ਖਲੋਤੇ ਆ ਨਾਲ, ਬਾਹਰ ਬਾਹਰ ਟਿੱਪਰ ਖਲੋਂਦੇ ਆ, ਇਹਦੇ ਨੇ ਇਹਨਾਂ ਦਾ ਤੇਲ ਕੱਢ ਕੇ ਲੈ ਗਏ, ਫਿਰ ਉਹ ਦੂਜੀ ਘੋੜੇ ਦਾ ਨਿਕਲਿਆ, ਅੱਜ ਮੇਰਾ ਕੱਢ ਕੇ ਲੈ ਗਏ ਤੇਲ। ਪਰ ਅੱਗੇ ਇਹਨਾਂ ਮਾੜੀ ਕੀਤੀ ਆ, ਜੇ ਕਿਤੇ ਕਾਬੂ ਆ ਗਏ ਇਹਨਾਂ ਦਾ ਬੁਰਾ ਹਾਲ ਕਰਾਂਗੇ ਅਸੀਂ। ਤੇ ਗੱਡੀ ਆ ਜਿਹੜਾ ਮੁੰਡੇ ਨੇ ਨੰਬਰ ਦੱਸਿਆ ਵੀ ਟ੍ਰਿਪਲ ਜ਼ੀਰੋ ਸਿਕਸ ਨੰਬਰ ਮੈਂ ਵੇਖਿਆ ਪੀ ਵੀ ਟੂ ਆ, ਮੇਰੇ ਨੰਬਰ ਦਾ ਮੈਨੂੰ ਪਤਾ ਨਹੀਂ ਲੱਗਾ। ਤੇ ਜਿਹੜਾ ਵੀ ਆਈ ਪੀ ਨੰਬਰ ਲਈ ਫਿਰਦਾ ਉਹ ਮਾੜੇ ਘਰ ਦਾ ਬੰਦਾ ਹੋਊਗਾ, ਜਿਹੜਾ ਨੋਵਾ ਨੰਬਰ ਹੀ ਵੀ ਆਈ ਪੀ ਲਈ ਫਿਰਦੇ ਆ। ਤੇ ਮੈਂ ਪੁਲਿਸ ਨੂੰ ਬੇਨਤੀ ਕਰਦਾ ਵੀ ਆਹ ਨੰਬਰ ਜੇ, ਇਹ ਨੰਬਰ ਵਾਲੀ ਗੱਡੀ ਜਿੱਥੇ ਮਿਲਦੀ ਇਹਨੂੰ ਉੱਥੇ ਡੱਕੋ ਇਹਨੂੰ।
ਆਪਾਂ ਵੇਖਦੇ ਹਾਂ ਕਿ ਆਮ ਘਰਾਂ ਦੇ ਜਿਹੜੇ ਗਰੀਬ ਘਰਾਂ ਦੇ ਉਹ ਤੇ ਲੱਗਦਾ ਕਿ ਚੋਰੀਆਂ ਕਰਦੇ, ਕਿ ਜਿਹੜੇ ਵੱਡੇ ਘਰਾਣਿਆਂ ਦੇ ਲੋਕ ਨੇ ਉਹ ਵੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ?
ਭਾਜੀ ਮਾੜੇ ਘਰ ਦੇ ਕਿਸੇ ਕੋਲ ਮੋਟਰਸਾਈਕਲ ਹੋਊਗਾ, ਉਹਨੇ ਚੋਰੀ ਕੀ ਵੱਧ ਤੋਂ ਨਿੱਕੀ ਮੋਟੀ ਚੋਰੀ ਕਰੂਗਾ, ਪਰ ਆਹ ਤੇਲ ਤੂਲ ਜਿਹੜਾ ਕੱਢਣਾ ਮਾੜੇ ਮੋਟੇ ਬੰਦੇ ਦਾ ਕੰਮ ਨਹੀਂ। ਜਿਹਨੇ ਜੇ ਸੌ ਦੋ ਸੌ ਲੀਟਰ ਤੇਲ ਖੜਨਾ ਵੀ ਆ ਤਾਂ ਵੀ ਕਿਸੇ ਕਨਵੈਂਸ 'ਤੇ ਖੜੂਗਾ। ਅਮਲੀ ਦਾ ਮੋਟਰਸਾਈਕਲ ਉਹ ਰੱਖਣੋਂ ਰਿਹਾ ਕਹਿਣ, ਇੱਕ ਰੱਖ ਲੂ, ਦੂਜਾ ਕਿੱਥੋਂ ਰੱਖ ਲੂਗਾ? ਇਹ ਗੱਡੀਆਂ 'ਤੇ ਚੋਰੀਆਂ ਕਰਦੇ ਆ। ਇਹ ਨਹੀਂ ਬਟਾਲਾ ਰੋਡ 'ਤੇ ਵੀ ਇਹੋ ਹੀ ਹਾਲ ਆ, ਉੱਧਰ ਵੀ ਤੇਲ ਬਹੁਤ ਨਿਕਲਦਾ ਆ। ਤੇ ਇਹ ਗੈਂਗ ਹੀ ਆ ਮੇਰੇ ਹਿਸਾਬ ਨਾਲ ਪੂਰੀ। ਇਹ ਵੇਚਦੇ ਕਿੱਥੇ ਆ, ਕਿਹੜੇ ਪੰਪਾਂ 'ਤੇ ਵੇਚਦੇ ਆ, ਕਿਹਦੇ ਕਿਹੜੇ ਗੱਡੀਆਂ ਨੂੰ ਦਿੰਦੇ ਤੇਲ ਜਾ ਕੇ, ਕਿ ਜਾਂ ਇਹ ਢਾਬੇ ਢੂਬਿਆਂ ਵਾਲੇ ਦਿੰਦੇ, ਉੱਥੇ ਆਮ ਗੱਡੀਆਂ ਵਾਲੇ ਪਾਉਂਦੇ ਵੀ ਆ ਤੇਲ। ਹੁਣ ਰੱਬ ਜਾਣਦਾ ਕਿਹਨਾਂ ਨੂੰ ਵੇਚ ਕੇ ਆਉਂਦੇ ਆ। ਇਹ ਪਤਾ ਤੇ ਮਤਲਬ ਕਿ ਪੁਲਿਸ ਹੁਣ ਕਾਰਵਾਈ ਕਰੇ, ਕੁਝ ਆਪਣੇ ਤਰਫੋਂ ਵੀ ਕੋਈ ਕੰਮ ਕਰਾਂਗੇ। ਹੁਣ ਗਾਂਹ ਜਿੰਨੇ ਵੀ ਸਾਡੇ ਡਰਾਈਵਰ ਭਰਾ ਸਾਰਿਆਂ ਨਾਲ ਗੱਲਬਾਤ ਹੋਣ ਆ, ਸਾਰਿਆਂ ਦੇ ਧਿਆਨ ਰੱਖਦੇ, ਗਾਂਹ ਤੋਂ ਕਿਤੇ ਨਾ ਕਿਤੇ ਕਾਬੂ ਆ ਹੀ ਜਾਣਾ ਇਹਨਾਂ ਨੇ, ਕਿੱਥੇ ਭੱਜ ਲੈਣਗੇ, ਅੰਮ੍ਰਿਤਸਰ ਤੋਂ ਬਾਹਰ ਰਹਿਣਗੇ। ਗੱਡੀ ਦਾ ਬਾਕੀ ਕਨਫਰਮ ਤੇ ਨੰਬਰ ਵੈਸੇ ਇਹੀ ਆ, ਫਿਰ ਵੀ ਅਸੀਂ ਸਾਹਮਣੇ ਕੈਮਰਾ ਲੱਗਾ ਆ ਪੁਲ ਦੇ ਉੱਤੇ, ਉਹ ਕੈਮਰੇ ਦੀ ਵੀ ਅਸੀਂ ਵੀਡੀਓ ਕਢਾਉਂਦੇ ਆ, ਉਹ 'ਚ ਕਨਫਰਮ ਪੂਰਾ ਗੱਡੀ ਦਾ ਹੁਲੀਆ ਵੀ ਆ ਜਾਣਾ, ਹੁਲੀਆ ਦੇ ਵਿੱਚ ਵੀ ਆ ਗਿਆ ਪੂਰਾ ਵੀ ਆਹ ਗੱਡੀ ਆ ਪੂਰੀ, ਮਤਲਬ ਕਿ ਐਂ ਖਲੋਤੀ ਗੱਡੀ ਇੱਥੇ ਨਜ਼ਰ ਆਉਂਦੀ ਵੀ ਆਹ ਗੱਡੀ ਆਈ ਆ, ਇੰਨੇ ਵਜੇ ਆਈ, ਇੰਨੇ ਵਜੇ ਨਿਕਲ ਗਈ ਆ। ਬਾਕੀ ਉਹਦੇ ਵਿੱਚ ਇਹ ਵੀ ਜਿਹੜਾ ਸਾਹਮਣੇ ਪੁਲ 'ਤੇ ਕੈਮਰਾ ਲੱਗਾ ਉਹਦੇ ਵਿੱਚ ਪੂਰਾ ਨੰਬਰ ਆ ਜਾਣਾ ਵੀ ਆਹ ਨੰਬਰ ਹੈ ਗੱਡੀ ਦਾ। ਤੇ ਮੈਂ ਪੁਲਿਸ ਨੂੰ ਉਹਦਾ ਹੱਥ ਜੋੜ ਕੇ ਬੇਨਤੀ ਕਰਦਾ ਸੀ ਪੀ ਸਾਹਿਬ ਨੂੰ ਵੀ ਇਹਨਾਂ 'ਤੇ ਕੰਟਰੋਲ ਕੀਤਾ ਜਾਵੇ, ਇਹਨਾਂ ਦੇ ਪਰਚੇ ਪੁਰਚੇ ਫੜ ਕੇ ਅੰਦਰ ਦਿਓ ਇਹਨਾਂ ਨੂੰ। ਇਹ ਤਾਂ ਲੋਕਾਂ ਦਾ ਖੂਨ ਚੂਸਣ ਦੇ ਆ। ਇਹਦੇ ਮੇਰੇ ਹਿਸਾਬ ਨਾਲ ਇਹ ਜੇ ਇੱਦਾਂ ਕੰਮ ਕਰਦੇ ਤਾਂ ਮਹੀਨੇ ਦਾ ਮੇਰੇ ਹਿਸਾਬ ਨਾਲ ਵੀਹ ਲੱਖ ਦਾ ਤੇਲ ਹੀ ਵੇਚ ਦਿੰਦੇ ਹੋਣੇ ਆ, ਜਿੰਨੀਆਂ ਵਾਰਦਾਤਾਂ ਕਰਦੇ ਹੋਣੇ ਆ। ਜੇ ਸਾਡਾ ਸੱਤਰ ਅੱਸੀ ਹਜ਼ਾਰ ਦਾ ਸਾਡਾ ਮਤਲਬ ਕਿ ਲੈ ਗਿਆ ਦੋਵਾਂ ਤਿੰਨਾਂ ਦਿਨਾਂ 'ਚ, ਤੇ ਕੀ ਪਤਾ ਕਿੱਥੇ ਕਿੱਥੇ ਵਾਰਦਾਤ ਕਰਨ ਦੇ। ਤੇ ਕਈ ਤਾਂ ਵਿਚਾਰੇ ਰਿਪੋਰਟ ਹੀ ਨਹੀਂ ਕਰਾਉਂਦੇ, ਉਹਨਾਂ ਦੇ ਰਿਪੋਰਟ ਕਰਾਏ ਕਰਾਂਗੇ ਹਾਸਲ ਕੁਛ ਹੋਣਾ ਨਹੀਂ ਆ। ਅਸੀਂ ਤਾਂ ਤਦੇ ਰੌਲਾ ਪਾਇਆ ਵੀ ਅੱਜ ਸਾਡਾ ਨਿਕਲਿਆ, ਕੱਲ੍ਹ ਨੂੰ ਹੋਰ ਕਿਸੇ ਦਾ ਨਿਕਲੂਗਾ, ਬੰਦੇ ਹੈਗੇ ਇਹਨਾਂ ਨੂੰ ਫੜੋ ਇਹਨਾਂ ਨੂੰ। ਅਸੀਂ ਇਸੇ ਗੱਲ 'ਤੇ ਮੀਡੀਆ ਸੱਦ ਕੇ ਤੁਹਾਡੇ ਜਰੀਏ ਦੇ ਰੌਲਾ ਪਾਉਣ ਵੀ ਇਹ ਬੰਦੇ ਤੇਲ ਕੱਢਣ ਵਾਲੇ ਜੇ, ਇਹਨਾਂ ਨੂੰ ਫੜੋ ਇਹਨਾਂ ਨੂੰ, ਆਹ ਗੱਡੀ ਜੇ।
ਆ ਹੋਰ ਵੀ ਸਾਡੇ ਨਾਲ ਟਰੱਕ ਡਰਾਈਵਰ ਵੀਰ ਨੇ ਮੌਜੂਦ ਨੇ, ਉਹਨਾਂ ਦਾ ਵੀ ਤੇਲ ਨਿਕਲਿਆ। ਹਾਂਜੀ ਭਾਈ, ਕਿੰਨਾ ਤੇਲ ਜਿਹੜਾ ਤੁਹਾਡਾ ਗੱਡੀ 'ਚ ਜਿਹੜਾ ਨਿਕਲਿਆ?
ਸਾਡਾ ਘੱਟ ਤੋਂ ਘੱਟ ਵੀ ਸਾਢੇ ਤਿੰਨ ਸੌ ਲੀਟਰ ਤੇਲ ਸੀ। ਗੱਡੀ ਇੱਥੇ ਖਲੋਤੀ ਸੀ, ਅੱਜ ਇੱਥੇ ਖਲੋਤੀ ਜੇ।
ਤਿੰਨ ਸੌ ਵੀਹ ਤਿੰਨ ਸਾਢੇ ਤਿੰਨ ਸੌ ਲੀਟਰ ਤੇਲ ਹੀ ਵਿੱਚੋਂ ਗੱਡੀ ਨੇ ਚੱਕਰ ਲਾਇਆ ਸੀ, ਪਵਾ ਪਵਾ ਕੇ ਆਉਣ ਦੀ ਸੀ, ਕੋਈ ਤੀਹ ਚਾਲੀ ਲੀਟਰ ਖਾ ਗਈ ਤੇ ਤਿੰਨ ਸੌ ਵੀਹ ਕੁ ਦੇ ਏੜ ਗੇੜ ਰਹਿ ਗਿਆ ਸੀ। ਕੋਈ ਨਾ ਨਾ ਕਰਦਿਆਂ ਤੇਤੀ ਚੌਂਤੀ ਹਜ਼ਾਰ ਦਾ ਤੇਲ ਵਿੱਚ ਰਹਿ ਗਿਆ ਸੀ। ਤੇ ਅਸੀਂ ਲਿਆ ਕੇ ਗੱਡੀ ਖਿਲਾਰੀ ਹੈ ਰਾਤ ਕੋਈ ਦੋ ਕੁ ਵਜੇ। ਸਵੇਰੇ ਉੱਠ ਕੇ ਜਦੋਂ ਅਸੀਂ ਸੱਤ ਕੁ ਵਜੇ ਗੱਡੀ ਲੈ ਕੇ ਤੁਰਨ ਲੱਗੇ ਹਾਂ ਤੇ ਥੱਲਿਓਂ ਵੇਖਿਆ ਗੱਡੀ ਦਾ ਥੱਲਿਓਂ ਨਟ ਖੁੱਲ੍ਹਿਆ ਤੇਲ ਦਾ, ਤੇਲ ਦਾ ਨਟ ਖੁੱਲ੍ਹਿਆ ਤੇ ਤੇਲ ਗੱਡੀ 'ਚ ਤੁਬਕਾ ਵੀ ਨਹੀਂ ਹੈਗਾ। ਚਲੋ ਲਿਆ ਕੇ ਤੀਹ ਚਾਲੀ ਲੀਟਰ ਤੇਲ ਗੱਡੀ 'ਚ ਪਾਇਆ ਤੇ ਗੱਡੀ ਫੇਰ ਸਟਾਰਟ ਕੀਤੀ ਜੇ। ਹੁਣ ਅਸੀਂ ਥੱਕੇ ਹਾਰੇ ਰਾਤ ਗੱਡੀਆਂ ਦੀਆਂ ਰਾਖੀਆਂ ਕਰੀਏ ਕਿ ਜਾਂ ਗੱਡੀਆਂ ਚਲਾਈਏ, ਸਾਨੂੰ ਤੇ ਮਤਲਬ ਕਿ ਰੋਡ 'ਤੇ ਚੱਲਣਾ ਹੀ ਬੁਰਾ ਹਾਲ ਹੋ ਗਿਆ। ਸਾਨੂੰ ਪਤਾ ਹੀ ਨਹੀਂ ਲੱਗਦਾ ਕੀ ਕਰੀਏ ਕੀ ਨਾ ਕਰੀਏ। ਕਦੇ ਕੋਈ ਸਟੱਪਣੀ ਲਾਹ ਕੇ ਲੈ ਗਿਆ, ਕਦੇ ਕੋਈ ਤੇਲ ਕੱਢ ਕੇ ਲੈ ਗਿਆ, ਕਦੇ ਕੋਈ ਬੈਟਰੀ ਕੱਢ ਕੇ ਲੈ ਗਿਆ। ਰੋਡ 'ਤੇ ਸਾਡੇ ਮੰਨ ਕੇ ਚੱਲੋ ਕਦੇ ਨਾ ਕਦੇ ਦੋ ਚਾਰ ਦਿਨ, ਦਸ ਦਿਨ, ਪੰਦਰਾਂ ਦਿਨ ਕੋਈ ਨਾ ਕੋਈ ਵਾਰਦਾਤ ਹੋਈ ਰਹਿੰਦੀ ਆ। ਆ ਹੁਣ ਹੋਰ ਦੋ ਕੁ ਦਿਨ ਪਹਿਲਾਂ ਅਜੇ ਫੇਰ ਘੋੜੇ ਦਾ ਤੇਲ ਨਿਕਲਿਆ, ਅੱਜ ਦੂਜੀ ਗੱਡੀ ਦਾ ਤੇਲ ਨਿਕਲ ਗਿਆ। ਮੰਨ ਕੇ ਚੱਲੋ ਕੋਈ ਸੌ ਡੇਢ ਸੌ ਮੀਟਰ ਦੇ ਏਰੀਏ ਦੇ ਸਾਡੇ ਵਿੱਚ ਸਮਝ ਲਓ ਕੋਈ ਤੇਲ ਨਿਕਲੀ ਜਾਂਦਾ, ਕਦੇ ਕੋਈ ਕੱਢ ਕੇ ਲੈ ਜਾਂਦਾ, ਕਦੇ ਕੋਈ ਕੱਢ ਕੇ ਲੈ ਜਾਂਦਾ। ਉਦੋਂ ਸਾਨੂੰ ਪਤਾ ਨਹੀਂ ਲੱਗਾ। ਆ ਦੋ ਵਾਰਦਾਤਾਂ ਜਿਹੜੀਆਂ ਹੁਣ ਸਾਡੀਆਂ ਹੋਈਆਂ ਆ, ਇਹਦੇ ਵਿੱਚ ਸੀ ਸੀ ਟੀ ਵੀ ਕੈਮਰੇ 'ਚ ਅਸੀਂ ਵੇਖਿਆ ਆ, ਗੱਡੀ ਇੱਕ ਨੋਵਾ ਆ ਬਲੈਕ ਕਲਰ ਦੀ, ਪੀ ਵੀ ਜ਼ੀਰੋ ਛੇ, ਪੀ ਵੀ ਜ਼ੀਰੋ ਦੋ ਨੰਬਰ ਆ ਗੱਡੀ ਦਾ, ਟ੍ਰਿਪਲ ਜ਼ੀਰੋ ਛੇ। ਅਤੇ ਇਹ ਰਾਤ ਦੀ ਸਾਡੀ ਸੀ ਸੀ ਟੀ ਵੀ ਕੈਮਰੇ 'ਚ ਆਈ ਆ। ਅਤੇ ਹੁਣ ਸਾਡੀ ਵੱਧ ਤੋਂ ਵੱਧ ਪ੍ਰਸ਼ਾਸਨ ਨਾਲ ਬੇਨਤੀ ਆ ਕਿ ਸਾ ਇਹ 'ਤੇ ਕਾਰਵਾਈ ਕੀਤੀ ਜਾਏ ਅਤੇ ਜੋ ਵੀ ਕੋਈ ਬਣਦੀ ਕਾਰਵਾਈ ਹੈ ਇਹ 'ਤੇ ਕਰੋ।
ਨਹੀਂ ਲੱਗਦਾ ਨਹੀਂ ਕਿ ਕਾਫੀ ਦੇਰ ਤੋਂ ਜਿਹੜੀਆਂ ਵਾਰਦਾਤਾਂ ਜਿਹੜੀਆਂ ਅੰਜਾਮ ਦਿੱਤਾ ਜਾ ਰਿਹਾ, ਤੁਹਾਡੇ ਵੱਲੋਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ ਗਈ ਕਦੇ?
ਸਾਡੇ ਵੱਲੋਂ ਪੁਲਿਸ ਕੰਪਲੇਂਟ ਉਦੋਂ ਅਸੀਂ ਕਰਨੀ ਸੀ, ਪਰ ਕੋਈ ਸੀ ਸੀ ਟੀ ਵੀ ਕੈਮਰੇ ਦੇ ਵਿੱਚ ਆਈ ਨਹੀਂ, ਉਹਦੇ ਵਿੱਚ ਪਤਾ ਨਹੀਂ ਲੱਗਾ ਸਾਨੂੰ ਕਿਹਨੇ ਕੀਤੀ ਕਿਹਨੇ ਨਹੀਂ ਕੀਤੀ। ਚਲੋ ਅਸੀਂ ਦੋ ਚਾਰ ਦਿਨ ਇੱਦਾਂ ਹੀ ਵੇਟ ਕੀਤਾ ਕਿ ਚਲੋ ਦੁਬਾਰਾ ਕੋਈ ਆਊਗਾ, ਸਾਡੇ ਕਾਬੂ ਆ ਗਿਆ ਅਤੇ ਅਸੀਂ ਤਾਂ ਉਹਦੀ ਖੈਰ ਨਹੀਂ ਛੱਡਣੀ, ਪਰ ਉਦੋਂ ਨਹੀਂ ਪਤਾ ਲੱਗਾ। ਹੁਣ ਦੋ ਚਾਰ ਦਿਨ ਪਹਿਲਾਂ ਫੇਰ ਵਾਰਦਾਤ ਹੋਈ ਆ ਅਤੇ ਫੇਰ ਪਤਾ ਲੱਗਾ ਅਤੇ ਹੁਣ ਅਸੀਂ ਪੂਰੇ ਚੁਕੰਨੇ ਹੋ ਗਏ ਹਾਂ ਅਤੇ ਸਾਰੇ ਆਪਣੇ ਗਰੁੱਪ ਦੇ ਮੈਂਬਰਾਂ ਨੂੰ ਕਹਿ ਦਿੱਤਾ ਆ ਕਿ ਜੇ ਆਹ ਗੱਡੀ ਨੰਬਰ ਆ ਇੱਦਾਂ ਆ ਸਭ, ਜੇ ਪਤਾ ਲੱਗਦਾ ਆ ਤਾਂ ਇਹ 'ਤੇ ਕਾਰਵਾਈ ਪੂਰੀ ਕੀਤੀ ਜਾਏ।
ਪੰਜਾਬ ਦੇ ਹਾਲਾਤ ਜਿਹੜੇ ਦੇਖ ਸਕਦੇ ਕਿਸ ਤਰ੍ਹਾਂ ਦਾ, ਚੋਰੀ ਦੀਆਂ ਵਾਰਦਾਤਾਂ ਆ ਰਹੀਆਂ, ਲੁੱਟਾਂ ਖੋਹਾਂ ਆ ਰਹੀਆਂ, ਕਿਸ ਤਰ੍ਹਾਂ ਦੇਖਦੇ ਆ ਜੀ ਸਰਕਾਰ ਹੈ, ਕੋਈ ਇਹਦੇ ਵੱਲੋਂ ਕੋਈ ਪਾਬੰਦੀ ਨਹੀਂ ਲਗਾਈ ਯਾਰ?
ਕੋਈ ਪਾਬੰਦੀ ਨਹੀਂ ਭਾਜੀ, ਇਹ ਰੋਡ 'ਤੇ ਸਾਡਾ ਇੰਨਾ ਬੁਰਾ ਹਾਲ ਹੋ ਗਿਆ ਨਾ, ਰੋਡ 'ਤੇ ਚੱਲਣਾ, ਅਸੀਂ ਤੁਰੇ ਜਾਂਦੇ ਜਾਂਦੇ ਕਿਤੇ ਰਾਹ 'ਚ ਖਲੋ ਨਹੀਂ ਸਕਦੇ, ਇੰਨਾ ਮਾੜਾ ਹਾਲ ਹੋ ਗਿਆ। ਜਿਹੜਾ ਮਰਜ਼ੀ ਲਿਆ ਕੇ ਕੋਈ ਦਾਤਰ ਕੱਢ ਕੇ ਖਲੋ ਜਾਂਦਾ, ਕੋਈ ਪਿਸਟਲ ਕੱਢ ਕੇ ਖਲੋ ਜਾਂਦਾ ਆ, ਰੱਖਦੇ ਆ ਅਤੇ ਚਲੋ ਜੀ ਆਹ ਕੱਢ ਦਿਓ, ਉਹ ਕੱਢ ਦਿਓ, ਕੋਈ ਫੋਨ ਲੈ ਗਿਆ ਖੋਹ ਕੇ, ਕੋਈ ਕੀ ਲੈ ਗਿਆ ਖੋਹ ਕੇ। ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ ਆ, ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਪੰਜਾਬ ਦਾ ਕਿ ਕਿਤੇ ਬੰਦਾ ਡਰਾਈਵਰ ਖੜ੍ਹਾ ਹੋਣ ਜੋਗਾ ਨਹੀਂ ਆ, ਇਕੱਲਾ ਬੰਦਾ ਤਾਂ ਚੱਲਣ ਜੋਗਾ ਹੀ ਨਹੀਂ ਗੱਡੀ ਦੇ ਉੱਤੇ। ਇਹ ਹਾਲ ਮਾੜਾ ਹੋ ਗਿਆ ਜੀ।
ਠੀਕ ਹੈ, ਹੋਰ ਧੰਨਵਾਦ। ਹੋਰ ਵੀ ਸਾਡੇ ਨਾਲ ਵੀਰ ਮੌਜੂਦ ਨੇ, ਇਹਦੇ ਵੀ ਜਿਹੜੇ ਟਰੱਕ ਦੇ ਵਿੱਚੋਂ ਜਿਹੜਾ ਤੇਲ ਚੋਰੀ। ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ
ਆਪਣਾ ਨਾਮ ਸੁੱਖ ਹੈ ਵੀਰ ਜੀ।
ਤੇ ਕਿੰਨਾ ਜਿਹੜਾ ਤੇਲ ਜਿਹੜਾ ਤੁਹਾਡੇ ਟਰੱਕ 'ਚੋਂ ਚੋਰੀ?
ਆਪਣਾ ਵੀਰ ਜੀ ਵੀਹ ਬਾਈ ਹਜ਼ਾਰ ਦਾ ਡੀਜ਼ਲ ਸੀ ਅੱਜ ਤੋਂ ਕੁਛ ਇੱਕ ਹਫ਼ਤਾ ਪਹਿਲਾਂ।
ਹਾਂਜੀ, ਪੂਰੀ ਟੈਂਕੀ ਖਾਲੀ ਕਰ ਗਏ, ਦੋ ਸੌ ਪੱਚੀ ਤੀਹ ਦੇ ਲਾਗੇ ਬੰਨੇ ਹੈਗਾ ਸੀ ਡੀਜ਼ਲ। ਉਹ ਅੱਗੇ ਹੀ ਆ ਥੋੜ੍ਹੀ ਦੂਰੀ ਤੇ ਬਿੱਟੂ ਭਾਜੀ ਦਾ ਡੈਂਪੋ, ਉਹਦੇ ਤੇ ਖਲੋਤੇ ਹਾਂ ਆਪਾਂ, ਚਾਰ ਪੰਜ ਗੱਡੀਆਂ ਸੀ। ਤੜਕੇ ਤਿੰਨ ਵਜੇ ਆਪਣਾ ਡਰਾਈਵਰ ਆਇਆ, ਉਹ ਆਣ ਕੇ ਸੌਂ ਗਿਆ ਵਾ, ਤੇ ਉਹ ਜਦੋਂ ਤੜਕੇ ਉੱਠ ਕੇ ਵੇਖਿਆ ਤੇ ਸਾਰਾ ਡੀਜ਼ਲ ਥੱਲੇ ਸੁੱਟ- ਡੁੱਲਾ ਪਿਆ, ਸਾਰੀ ਟੈਂਕੀ ਖਾਲੀ ਹੋਈ ਪਈ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਭਾਜੀ ਤੜਕੇ ਉੱਠਿਆ ਡਰਾਈਵਰ, ਉਹ ਵਿਚਾਰਾ ਬਾਹਰ ਨੂੰ ਚੱਲਿਆ ਤੜਕੇ ਉੱਠ ਕੇ, ਤੇ ਉਦੋਂ ਉਹਨੂੰ ਪਤਾ ਲੱਗਾ ਵੀ ਆਹ ਤੇ ਡੀਜ਼ਲ ਹੀ ਸਾਰਾ ਥੱਲੇ ਡੁੱਲਿਆ ਪਿਆ ਟੈਂਕੀ ਤੇ। ਫਿਰ ਉਹਨੂੰ ਪਤਾ ਲੱਗਾ, ਉਹਨੇ ਫਿਰ ਮੈਨੂੰ ਉਠਾਇਆ ਲਾਗੋਂ ਦੂਜੀ ਗੱਡੀ 'ਚੋਂ ਵੀ ਆਪਣੀ ਟੈਂਕੀ ਖਾਲੀ ਕਰ ਗਿਆ ਕੋਈ।
ਕਿਸ ਤਰ੍ਹਾਂ ਦੇ ਦੇ ਜਿਹੜਾ ਗਰੋਹ ਜਿਹੜਾ ਜਾ ਰਿਹਾ ਹੈ, ਕ- ਅਹ ਦੱਸ ਰਹੇ ਤੁਸੀਂ ਕਾਲੀ ਇਨੋਵਾ ਗੱਡੀ ਦੇ ਵਿੱਚ ਜਿਹੜਾ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ, ਕੀ ਲੱਗਦਾ ਕਿ ਹੋਰ ਵੀ ਇਹਨਾਂ ਨੇ ਕਈ ਥਾਵਾਂ ਤੇ ਜਿਹੜੀ ਇਸ ਇਸ ਤਰ੍ਹਾਂ ਦੀਆਂ ਅੰਜਾਮ ਦਿੱਤਾ ਹੋਊਗਾ ਘਟਨਾ?
ਬਹੁਤ ਭਾਜੀ ਬਹੁਤ ਸੁਣਦੇ ਇੱਥੇ ਰੋਜ਼ ਹੀ ਕਿਸੇ ਤੋਂ ਡਰਾਈਵਰ ਵੀਰਾਂ ਦੀ ਖਬਰ ਸੁਣ ਲੈਂਦੇ ਆ। ਉਹ ਖੰਨਾ ਪੇਪਰ ਮਿਲ ਲਾਗੋਂ ਉੱਥੋਂ ਵੀ ਕੋਈ ਜੰਮੂ ਤੋਂ ਵੀਰ ਆਇਆ ਸੀ, ਉਹਦੀਆਂ ਦੋ ਟੈਂਕੀਆਂ ਖਾਲੀ ਕਰ ਗਿਆ। ਤੇ ਇੱਕ ਇੱਧਰ ਚਮਰੰਗ, ਇੱਧਰ ਘਣੂਪੁਰ ਕਾਲਿਆਂ ਲਾਗੇ ਇੱਕ ਗੱਡੀ, ਉੱਥੇ ਵੀ ਸਾਰੀ ਟੈਂਕੀ ਉਹਦੇ ਵਿਚਾਰੇ ਦੀ ਖਾਲੀ ਕਰ ਗਏ, ਉਹਦਾ ਵੀ ਸਾਰਾ ਤੇਲ ਕੱਢ ਕੇ ਲੈ ਗਏ ਭਾਜੀ। ਨੋਵਾ ਉਹੋ ਹੀ ਦੱਸੀ ਜਾਂਦੀ, ਸੁਰਮੇ ਰੰਗ ਦੀ ਨੋਵਾ ਵਾ, ਦੋ ਤਿੰਨ ਬੰਦੇ ਆ ਪੱਕੇ।
ਇਹ ਨਾ- ਕਿਸੇ ਵੀਰ ਨੇ ਆਵਾਜ਼ ਨਹੀਂ ਉਠਾਈ ਇਸ ਮੁੱਦੇ ਤੇ, ਕਿਸੇ ਟਰੱਕ ਡਰਾਈਵਰ ਵੀਰ ਨੇ?
ਭਾਜੀ ਸਾਡੀ ਸੁਣਵਾਈ ਨਹੀਂ ਕਰਦੇ, ਪ੍ਰਸ਼ਾਸਨ ਦਾ ਬਹੁਤ ਬੁਰਾ ਹਾਲ ਹੈ ਭਾਜੀ। ਜੇ ਕਿਤੇ ਦੱਸਾਂਗੇ ਜਾ ਕੇ ਤੇ ਭਾਜੀ ਸੁਣਦਾ ਹੀ ਕੋਈ ਨਹੀਂ, ਨਹੀਂ ਸੁਣਦੇ ਭਾਜੀ। ਅਸੀਂ ਤੇ ਇਹੋ ਸੋਚਿਆ ਸੀ ਵੀ ਚੱਲ ਫੇਰ ਵੇਹਨੇ ਆ, ਫੜਦੇ ਆ ਵੀ ਜਾਂ ਆਉਣਗੇ ਜਾਂ ਕਿੱਦਾਂ ਵਾ, ਤੇ ਪਰ ਜੇ ਦੱਸਾਂਗੇ ਤੇ ਪਤਾ ਹੀ ਆਪਾਂ ਨੂੰ ਕਿੰਨੀ ਕੁ ਸੁਣਵਾਈ ਹੁੰਦੀ ਭਾਜੀ ਡਰਾਈਵਰ ਵੀਰਾਂ ਦੀ, ਸਾਡੀ ਮੁਸ਼ਕਿਲ ਇਸ ਚੀਜ਼ ਤੋਂ।
ਤੇ ਜਿਹੜੇ ਟਰੱਕ ਹੈ ਤੁਹਾਡਾ ਆਪਣਾ ਹੈ ਜਾਂ ਕਿਸੇ- ਇਹ ਕ- ਤੁਸੀਂ ਡਰਾਈਵਰੀ ਕਰਦੇ ਜੇ?
ਨਹੀਂ ਭਾਜੀ, ਸਾਲ ਕੁ ਹੋ ਗਿਆ ਆਪਾਂ ਟਰੱਕ ਲਏ ਆਪਣੇ, ਇੱਕ ਛੇ ਮਹੀਨਾ ਹੋ ਗਿਆ ਤੇ ਇੱਕ ਨੂੰ ਸਾਲ ਕੁ ਹੋ ਗਿਆ ਲਏ, ਦੋ ਟਰੱਕ ਆ ਆਪਣੇ।
ਕਿਸ ਤਰ੍ਹਾਂ ਦੇਖਦੇ ਜੀ, ਤੁਸੀਂ ਕਹਿ ਰਹੇ ਬਾਈ ਤੇਈ ਹਜ਼ਾਰ ਦਾ ਮੇਰਾ ਨੁਕਸਾਨ ਹੋ ਗਿਆ ਡੀਜ਼ਲ, ਕਿਸ ਤਰ੍ਹਾਂ ਦੇਖਦੇ ਕਿ ਕਿਸ ਤਰ੍ਹਾਂ ਪੂਰਾ ਕਰੋਗੇ, ਤੁਹਾਨੂੰ ਘਾਟਾ ਪੈ ਗਿਆ ਜੀ?
ਭਾਜੀ ਬਾਈ ਢਾਈ ਹਜ਼ਾਰ ਦਾ ਤੇ ਉਹ ਨਿਕਲਿਆ ਨਿਕਲਿਆ ਖਾਲੀ ਕਰਕੇ ਫੇਰ ਭਾਜੀ ਤੀਹ ਬੱਤੀ ਹਜ਼ਾਰ ਨਾਲ ਫੁੱਲ ਹੋਈ ਭਾਜੀ, ਪੰਜਾਹ ਹਜ਼ਾਰ ਹੋ ਗਿਆ। ਪੰਜਾਹ ਹਜ਼ਾਰ ਦਾ ਘੱਟੋ ਘੱਟ ਨੁਕਸਾਨ ਹੋਇਆ ਭਾਜੀ ਆਪਣਾ।
ਹੁਣ ਕੀ ਮੰਗ ਕੀ ਕਰਦੇ ਸਰਕਾਰ ਨੂੰ, ਕੀ ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੋ ਜਿਹੜੀ ਤੁਹਾਡੇ ਨਾਲ ਘਟਨਾ ਵਾਪਰੀ ਹੈ, ਤੁਹਾਡਾ ਨੁਕਸਾਨ ਹੋਇਆ ਜੀ?
ਮੰਗ ਭਾਜੀ ਇਹੋ ਕਰਦੇ ਆ ਵੀ ਆ ਮਾਲ ਪਿੰਡ ਰਾਮ ਤੀਰਥ ਰੋਡ ਤੇ ਇੱਧਰ ਜਿਵੇਂ ਗੱਡੀਆਂ ਗੁੱਡੀਆਂ ਖੜਦੀਆਂ, ਕਿਤੇ ਵੀ ਰੋਜ਼ ਗੇੜਾ ਮਾਰਿਆ ਜਾਵੇ ਪੀ ਸੀ ਆਰ ਵੱਲੋਂ, ਵੀ ਜਿਹੜਾ ਇਹ ਤੜਕੇ ਤਿੰਨ ਕੁ ਵਜੇ ਤੋਂ ਬਾਅਦ ਚ ਕੰਮ ਹੁੰਦਾ ਭਾਜੀ ਇਹ ਸਾਰਾ, ਜੋ ਵੀ ਚੋਰੀ ਹੁੰਦੀ ਗੱਡੀਆਂ ਦੀ।
ਤੇ ਕੀ ਪ੍ਰਸ਼ਾਸਨ ਨੂੰ ਕੀ ਅਪੀਲ ਕਰਨਾ?
ਪ੍ਰਸ਼ਾਸਨ ਨੂੰ ਭਾਜੀ ਇਹੋ ਅਪੀਲ ਆ ਵੀ ਡਰਾਈਵਰ ਤੇ ਅੱਗੇ ਹੀ ਆ, ਤੁਹਾਨੂੰ ਪਤਾ ਹੀ ਆ ਵੀ ਕੀ ਬਚਦਾ ਬਚਾਉਂਦਾ ਭਾਜੀ ਗੱਡੀਆਂ ਵਾਲਿਆਂ ਨੂੰ, ਸੇਵਾ ਹੀ ਕਰਨ ਡਿਆ ਇਸ ਹਿਸਾਬ ਨਾਲ।
ਕਾਫੀ ਭਾਰੀ ਨੁਕਸਾਨ ਹੋ ਗਿਆ।
ਬਹੁਤ ਜ਼ਿਆਦਾ ਭਾਜੀ।
ਠੀਕ ਹੈ, ਇਹ ਸਨ ਟਰੱਕ ਡਰਾਈਵਰ ਜਿਨ੍ਹਾਂ ਨਾਲ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸੇਫ ਨਹੀਂ ਹੈ ਪੰਜਾਬ ਦੇ ਵਿੱਚ। ਸਾਡੇ ਜਿਹੜੇ ਟਰ- ਅਹ ਪਹਿਲਾਂ ਤਾਂ ਸਟੱਪਣੀਆਂ ਲਾਈਆਂ ਜਾਂਦੀਆਂ ਸਨ, ਹੁਣ ਤਾਂ ਜਿਹੜਾ ਟੈਂਕਰਾਂ ਦੇ ਵਿੱਚੋਂ ਜਿਹੜਾ ਤੇਲ ਚੋਰੀ ਕੀਤਾ ਜਾ ਰਿਹਾ, ਤਾਂ ਉਸ ਦਾ ਜਿਹੜਾ ਕਾਫੀ ਜਿਹੜਾ ਉਹਨਾਂ ਨੂੰ ਖਮਿਆਜਾ ਭੁਗਤਣਾ ਪੈ ਰਿਹਾ ਹੈ। ਉਹਨਾਂ ਨੇ ਸਰਕਾਰ ਤੋਂ, ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਕਿ ਜਿਹੜਾ ਗਰੋਹ ਜਿਹੜਾ ਕਾਲੀ ਇਨੋਵਾ ਗੱਡੀ ਤੇ ਫਿਰਦਾ ਹੈ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਕਾਬੂ ਕੀਤਾ ਜਾਵੇ ਤਾਂ ਜਾਂ ਤਾਂ ਜੋ ਅਸੀਂ ਸੁੱਖ ਦਾ ਸਾਹ ਲੈ ਸਕੀਏ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, lokraajtv.
ਅਜੇ ਹੁਣੇ ਇਤਲਾਹ ਪੰਜ ਮਿੰਟ ਪਹਿਲਾਂ ਮਿਲੀ ਹੈ ਜੀ ਵੀ ਜੀਵਨ ਸਿੰਘ ਵੱਲੋਂ ਵੀ ਸਾਡੀਆਂ ਇੱਥੇ ਗੱਡੀਆਂ ਲੱਗਦੀਆਂ ਨੇ ਤੇ ਤੇਲ ਚੋਰੀ ਹੋ ਰਿਹਾ।
ਇਹ ਕਿੱਥੇ ਇਤਲਾਹ ਕੀਤਾ ਇਹਨਾਂ ਨੇ ਤੁਹਾਨੂੰ, ਫੋਨ ਕੀਤਾ ਇਹਨਾਂ ਨੇ?
ਇੱਕ ਇੱਕ ਦੋ ਤੇ ਨਾਲ ਕਾਲ ਕੀਤੀ, ਇੱਕ ਇੱਕ ਦੋ ਤੋਂ ਸਾਨੂੰ ਆਈ ਆ।
ਠੀਕ ਹੈ।
ਮੌਕੇ ਤੇ ਆਏ ਆ, ਇਹਨਾਂ ਵਿਖਾਤੀ ਵੀ ਆਹ ਗੱਡੀਆਂ ਰਾਤ ਚੋਰੀ ਹੋਈਆਂ। ਇਹਨਾਂ ਨੂੰ ਕੋਈ ਗੱਡੀ ਦਾ ਨੰਬਰ ਵੀ ਪੜਿਆ ਗਿਆ ਹੈਗਾ, triple zero six P B zero two ਆ,
Innova.
ਪੀ ਜ਼ੀਰੋ ਦੋ।
ਪੀ ਬੀ ਜ਼ੀਰੋ ਟੂ ਆ ਗੱਡੀ, ਟ੍ਰਿਪ ਪਿਛਲੇ ਨੰਬਰ ਨਹੀਂ ਪੜੇ ਗਏ। ਹੁਣ ਇਹਨਾਂ ਨੂੰ ਅਹ, ਥਾਣੇ ਦਰਖਾਸਤ ਦੇਣ ਭੇਜ ਰਹੇ ਆ। ਜਿਹੜੀ ਅਗਲੀ ਕਾਰਵਾਈ ਹੈ, ਜਿਹੜਾ ਡਿਊਟੀ ਅਫਸਰ ਆਣ ਕੇ ਆਪਣਾ ਚੈੱਕ ਕਰਕੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਊਗੀ।
ਕਿੰਨੇ ਗੱਡੀਆਂ ਤੇਲ ਕੱਢਿਆ ਗਿਆ ਕਹਿੰਦੇ ਆ?
ਇਹ ਦੋ ਗੱਡੀਆਂ ਦੱਸ ਰਹੇ, ਇੱਕ ਦਿਨ ਟਿੱਪਰ ਦਾ, ਤਿੰਨਾਂ ਦਾ ਤਿੰਨਾਂ ਦਾ ਇੱਕ ਦਿਨ ਟਿੱਪਰ ਦਾ ਨਿਕਲਿਆ ਤੇ ਇੱਕ ਦਿਨ ਇਹ ਗੱਡੀ ਦਾ ਨਿਕਲਿਆ, ਛੋਟੇ ਟਰੱਕ ਦਾ।
ਤਿੰਨਾਂ ਤਿੰਨਾਂ ਦਾ, ਤਿੰਨਾਂ ਗੱਡੀਆਂ, ਤਿੰਨਾਂ ਗੱਡੀਆਂ।
ਠੀਕ ਹੈ ਜੀ।
ਕੋਈ ਸੀਸੀਟੀਵੀ ਸਾਹਮਣੇ ਆਈ ਕੋਈ?
ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਕੋਲ ਹੈਗੀ ਹੈ ਸੀਸੀਟੀਵੀ, ਉਹਦੇ ਮੁਤਾਬਕ ਇਹ ਦੱਸ ਰਹੇ ਵੀ ਇਹ ਟ੍ਰਿਪਲ ਜ਼ੀਰੋ ਸਿਕਸ ਗੱਡੀ ਫੜੀ ਗਈ ਹੈ। ਤੇ ਆਪਣੀ ਲਿਖਤੀ ਦਰਖਾਸਤ ਇਹਨਾਂ ਨੂੰ ਕਹਿ ਦਿੱਤਾ ਵੀ ਥਾਣੇ ਐਸਐਚਓ ਸਾਹਿਬ ਨੂੰ ਮਿਲੋ, ਦੇ ਕੇ ਆਓ, ਜੋ ਵੀ ਕਾਰਵਾਈ ਬਣਦੀ ਉਹ ਕੀਤੀ ਜਾਊਗੀ। ਹੋਰ ਵੀ ਪੁਲਿਸ ਗਸ਼ਤ ਦੀ ਰਾਤ ਦੀ ਲੋੜ ਹੋਊ ਤਾਂ ਐਸਐਚਓ ਸਾਹਿਬ ਨੂੰ ਦੱਸ ਕੇ ਉਹਦਾ ਪ੍ਰਬੰਧ ਕੀਤਾ ਜਾਊਗਾ।
ਕੋਈ ਸੀਸੀਟੀਵੀ ਖੰਗਾਲੇ ਜਾਣਗੇ ਇੱਥੋਂ ਇਲਾਕੇ ਦੇ?
ਹਾਂਜੀ ਹਾਂਜੀ, ਉਹ ਜਦੋਂ ਦਰਖਾਸਤ ਦੇਣਗੇ, ਉਹ ਐਸਐਚਓ ਸਾਹਿਬ ਡਿਊਟੀ ਲਾਉਣਗੇ ਕਿਸੇ ਵੀ ਜੀਓ ਦੀ, ਐਸ ਐਨਜੀਓ ਦੀ। ਜਿਹੜੇ ਵੀ ਐਨਜੀਓ ਡਿਊਟੀ ਅਫਸਰ ਹੋਣਗੇ, ਚਾਹੇ ਹੋਰ ਕਿਸੇ ਨੂੰ ਅਪਾਇੰਟ ਕਰਨਗੇ, ਉਹ ਸੀਸੀਟੀਵੀ ਵੇਖਣਗੇ, ਉਹਦੇ ਮੁਤਾਬਕ ਜਿਹੜੀ ਵੀ ਗੱਡੀ ਆਊ ਉਹ ਤੇ ਕਾਰਵਾਈ ਕੀਤੀ ਜਾਊਗੀ।
ਥਾਣਾ ਕਿਹੜੇ ਏਰੀਆ 'ਚ ਪੈਂਦਾ ਇਹ?
ਥਾਣਾ ਛੇਹਰਟਾ ਦਾ ਏਰੀਆ ਜੀ।
ਅੱਛਾ।